ਲੋਕ ਸਭਾ ਚੋਣਾਂ ਦੇ ਐਲਾਨ ਤੋਂ ਬਾਅਦ ਅਸੀਂ ਵੱਖ-ਵੱਖ ਹਲਕਿਆਂ ਦੇ ਵਿੱਚ ਪਹੁੰਚ ਕੇ ਉੱਥੋਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਦੇ ਹਾਲ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੀਆਂ ਦਿੱਕਤਾਂ ਕੀ ਨੇ। ਇਸ ਵਕਤ ਅਸੀਂ ਲੋਧੀਪੁਰ ਬਾਸਬਰੋਟੂ ਦੇ ਵਿੱਚ ਪਹੁੰਚੇ ਹਾਂ। ਇੱਥੋਂ ਦੇ ਲੋਕਾਂ ਦੇ ਨਾਲ ਵਿਚਰ ਕੇ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਦੇ ਲੋਕਾਂ ਦੀਆਂ ਕੀ ਦਿੱਕਤਾਂ ਨੇ। ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਹਰਜਾਪ ਸਿੰਘ।
ਜੇ ਅ, ਜਨਾਬ ਅਸੀਂ ਇਸ ਹਲਕੇ ਦੀ ਗੱਲ ਕਰੀਏ, ਇਸ ਪਿੰਡ ਦੀ ਗੱਲ ਕਰੀਏ, ਕੀ ਦਿੱਕਤਾਂ ਨੇ ਇਸ ਪਿੰਡ ਦੇ ਵਿੱਚ?
ਦਿੱਕਤਾਂ ਤਾਂ ਸਾਡੇ ਪਿੰਡ ਦੇ ਵਿੱਚ ਬਹੁਤ ਹੈ, ਪਰ ਕੁਛ ਹੱਲ ਵੀ ਹੋ ਗਈਆਂ ਅਤੇ ਜਿਹੜੀਆਂ ਸਾਡੀਆਂ ਮੇਨ ਹੈ, ਜਿੱਦਾਂ ਪਾਣੀ ਦਾ ਮਸਲਾ ਹੋਇਆ, ਪਾਣੀ ਸਾਡਾ ਖਰਾਬ ਹੈ ਅਤੇ ਅਸੀਂ ਕਈ ਵਾਰ ਵਾਟਰ ਸਪਲਾਈ ਵਾਲੇ ਐਕਸ਼ਨ ਸਾਹਿਬ ਜੀ ਹੋਰਾਂ ਨੂੰ ਵੀ ਮਿਲੇ ਅਤੇ ਉਹਨਾਂ ਵੱਲੋਂ ਜਵਾਬ ਮਿਲੇ ਵੀ ਤੁਹਾਨੂੰ ਸ਼ਹਿਰ ਦੀ ਸਪਲਾਈ ਤਾਂ ਮਿਲ ਨਹੀਂ ਸਕਦੀ, ਤੁਹਾਡੇ ਪਿੰਡ ਦੀ ਸਪਲਾਈ ਜਿਹੜੀ ਹੈਗੀ ਉਹਦੀ ਕੁਛ ਨਾ ਕੁਛ ਹੀਲਾ ਕਰਾਂਗੇ, ਆਰ ਓ ਵਗੈਰਾ ਲਗਾਵਾਂਗੇ, ਪਰ ਹਾਲੇ ਤੱਕ ਤਾਂ ਕੋਈ ਹੋਇਆ ਨਹੀਂ। ਇੱਕ ਮਸਲਾ ਸਾਡਾ ਬਹੁਤ ਗੰਭੀਰ ਹੈ, ਜਿਹੜਾ ਹਰ ਸਾਲ ਮੇਰੇ ਖਿਆਲ ਹੈ ਬਹੁਤ ਦੇਰ ਪੁਰਾਣਾ ਲਟਕਿਆ ਹੋਇਆ, ਜਿਹੜਾ ਕਿ ਸਤਲੁਜ ਦਰਿਆ ਵਾਲਾ, ਉਹ ਹਰ ਬਰਸਾਤ ਨੂੰ ਆ ਕੇ ਮਾਰ ਕਰਦਾ ਅਤੇ ਪਾਣੀ ਵੀ ਇੰਨਾ ਹੋ ਜਾਂਦਾ ਕਿ ਸਾਡੇ ਡੰਗਰਾਂ ਦੇ ਜਿਹੜੇ ਘਾਹ ਪੱਠੇ ਰੱਖੇ ਹੁੰਦੇ, ਤੂੜੀਆਂ ਖਰਾਬ ਹੋ ਜਾਂਦੀਆਂ ਅਤੇ ਉੱਦਾਂ ਰਸਤੇ ਵੀ ਖਰਾਬ ਹੋ ਜਾਂਦੇ, ਸਾਨੂੰ ਦਿੱਕਤਾਂ ਬਹੁਤ ਪਰੇਸ਼ਾਨੀਆਂ ਆਉਂਦੀਆਂ।
ਇਹ ਬੜੀ ਅ, ਵੱਡੀ ਸਮੱਸਿਆ ਹੈ ਇਸ ਇਲਾਕੇ ਦੀ। ਸਤਲੁਜ ਦਰਿਆ ਹਰ ਵਾਰ ਮਾਰ ਕਰਦਾ, ਹਰ ਵਾਰ ਲੋਕਾਂ ਨਾਲ ਵਾਅਦੇ ਹੁੰਦੇ ਆ ਕਿ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਉਸ ਦੀ ਸਮੱਸਿਆ ਦਾ ਹੱਲ ਕਰਾਂਗੇ, ਪਰ ਜਦੋਂ ਚੋਣਾਂ ਲੰਘ ਜਾਂਦੀਆਂ, ਵੋਟਾਂ ਲੰਘ ਜਾਂਦੀਆਂ, ਉਦੋਂ ਕੋਈ ਇਸ ਅ, ਸਮੱਸਿਆ ਦੀ ਹ- ਬਾਤ ਨਹੀਂ ਪੁੱਛੀ ਜਾਂਦੀ। ਬਾਬਾ ਜੀ, ਕੀ ਨਾਮ ਤੁਹਾਡਾ?
ਜਰਨੈਲ ਸਿੰਘ।
ਅ, ਕਿੱਦਾਂ ਦੇਖਦੇ ਹੋ ਹਲਕੇ ਦੇ ਵਿੱਚ ਕਿੰਨਾ ਵਿਕਾਸ ਹੋਣਾ ਰਹਿੰਦਾ ਹੈ ਜਾਂ ਕੀ ਦਿੱਕਤਾਂ ਨੇ ਇਸ ਵਕਤ ਤੁਹਾਡੇ ਸਾਹਮਣੇ?
ਦਿੱਕਤ ਤਾਂ ਆਹੀ ਹੈ ਜੀ, ਅਸੀਂ ਹਰ ਸਾਲ ਇਹਨਾਂ ਨੂੰ ਜਦ ਇਲੈਕਸ਼ਨ ਆਉਂਦੇ, ਤੁਹਾਡਾ ਆਹ ਕੰਮ ਕਰ ਦੂੰਗੇ, ਆਹ ਕੰਮ। ਸਾਡਾ ਜ਼ਿਆਦਾ ਸਤਲੁਜ ਦਾ ਸਾਨੂੰ ਜ਼ਿਆਦਾ ਮਾਰ ਹੈ। ਸਾਡੇ ਬਰਸਾਤ ਨੂੰ ਦੋ ਮਹੀਨੇ ਸਾਨੂੰ ਕੱਟਣੇ ਬੜੇ ਮੁਸ਼ਕਿਲ ਵਾਲੇ ਹੈ ਅਤੇ ਡੰਗਰ ਪਸ਼ੂਆਂ ਨੂੰ ਵੀ ਅਸੀਂ ਕਦੇ ਰਿਸ਼ਤੇਦਾਰਾਂ ਦੇ ਪਜਾ ਦਿੰਦੇ, ਕਦੇ ਕਿਸੇ ਦੇ ਪੱਠੇ ਲਿਆ ਕੇ ਆਉਂਦੇ, ਪਰ ਵਾਅਦੇ ਕਰਕੇ ਚਲੇ ਜਾਂਦੇ, ਕਿਸੇ ਨੇ ਵੀ ਸਾਡਾ ਮਸਲਾ ਹੱਲ ਨਹੀਂ ਕਰਿਆ ਹੈ।
ਅ, ਤੁਹਾਡੇ ਇਲਾਕੇ ਦੇ ਵਿੱਚ ਜੇ ਗੱਲ ਕਰੀਏ, ਹੁਣ ਲੋਕ ਸਭਾ ਚੋਣਾਂ ਨੇ, ਤੁਹਾਡੇ ਐਮਪੀ ਨੇ ਕਦੀ ਤੁਹਾਡੇ ਪਿੰਡ ਦੀ ਆਣ ਕੇ ਸਾਰ ਲਈ ਹੈ ਜੀ?
ਕਈ ਵਾਰੀ ਪਹਿਲੇ ਅਕਾਲੀ ਸਰਕਾਰ ਰਹੀ, ਦੋ ਵਾਰੀ, ਇੱਕ ਵਾਰੀ ਬਾਦਲ, ਪ੍ਰਕਾਸ਼ ਸਿੰਘ ਬਾਦਲ ਆਏ, ਉਹ ਉਹਨਾਂ ਨੇ ਵੀ ਵਾਅਦਾ ਕਰਿਆ। ਦੂਜੀ ਵਾਰੀ ਸੁਖਬੀਰ ਬਾਦਲ ਆਇਆ, ਉਹਨਾਂ ਨੇ ਵੀ ਵਾਅਦੇ ਕਰੇ, ਤੁਹਾਡਾ ਮਸਲਾ ਹੱਲ ਕਰੂ। ਨਹੀਂ ਕਿਸੇ ਨੇ ਵੀ ਸਾਡੀ ਸੁਣਵਾਈ ਕਰੀ, ਕਹਿ ਕੇ ਚਲੇ ਜਾਂਦੇ, ਮੁੜ ਕੇ ਸਾਨੂੰ ਕੋਈ ਪੁੱਛਦੇ ਨਹੀਂ।
ਜੇ ਗੱਲ ਕਰੀਏ, ਇਹ ਪਿੰਡ ਜਿਹੜਾ ਆ ਗੋਦ ਲਿਆ ਹੋਇਆ ਗਿਆ ਆ ਅਨੰਦਪੁਰ ਸਾਹਿਬ ਦੇ ਜਿਹੜੇ ਇੱਥੋਂ ਦੇ ਐਮਪੀ ਨੇ ਪ੍ਰੇਮ ਸਿੰਘ ਚੰਦੂਮਾਜਰਾ, ਉਹਨਾਂ ਦੇ ਵੱਲੋਂ ਗੋਦ ਲਿਆ ਪਿੰਡ ਆ, ਪਰ ਫਿਰ ਵੀ ਵਿਕਾਸ ਦੀ ਕਾਫੀ ਅ, ਘਾਟ ਹੈ। ਬਾਬਾ ਜੀ, ਕੀ ਨਾਮ ਤੁਹਾਡਾ?
ਗੁਰਦਿਆਲ ਸਿੰਘ ਜੀ।
ਅ, ਕਿੱਦਾਂ ਦੇਖਦੇ ਹੋ ਇਸ ਇਲਾਕੇ ਦੇ ਵਿੱਚ ਕਿੰਨੀਆਂ ਕੁ ਸਮੱਸਿਆਵਾਂ ਨੇ? ਨਸ਼ੇ ਦੀ ਸਮੱਸਿਆ ਇਸ ਪਿੰਡ ਦੇ ਵਿੱਚ ਹੈਗੀ ਜਾਂ ਇਸ ਇਲਾਕੇ ਦੇ ਵਿੱਚ?
ਇੱਥੇ ਤਾਂ ਕੋਈ ਹੈ ਸਾਡੇ ਪਿੰਡ ਦੇ ਵਿੱਚ ਨਹੀਂ ਨਸ਼ੇ ਦੀ ਇਤਨੀ, ਮਗਰ ਬਾਹਰ ਜਿਹੜੇ ਹੈ ਉਹ ਤਾਂ ਹੈ।
ਜੀ,
ਬਾਕੀ ਹੋਰ ਜਿਹੜੀ ਹੈ ਜ਼ਿਆਦਾ ਸਮੱਸਿਆ ਸਾਨੂੰ ਪਾਣੀ ਦੀ ਹੈ ਜੀ।
ਪਾਣੀ ਦੀ ਸਮੱਸਿਆ ਜੀ।
ਹਾਂ, ਜਿਹੜੀ ਕਿ ਸਤਲੁਜ ਬਰਸਾਤ ਨੂੰ ਆਉਂਦਾ ਔਰ ਸਾਡੇ ਇੱਧਰ ਆਹ ਸਾਰੇ ਬਾਜ਼ਾਰ ਇਹਦੇ ਵਿੱਚ ਪਾਣੀ ਖੜ੍ਹਾ ਹੋ ਜਾਂਦਾ, ਹਫ਼ਤਾ ਹਫ਼ਤਾ ਪਾਣੀ ਨਹੀਂ ਉਤਰਦਾ।
ਇਹ ਬੜੇ ਲੰਬੇ ਸਮੇਂ ਤੋਂ ਸਮੱਸਿਆ ਆ, ਬਹੁਤ ਸਾਰੀਆਂ ਸਰਕਾਰਾਂ ਬਦਲ ਗਈਆਂ, ਕਈ ਸਰਕਾਰਾਂ ਆਈਆਂ, ਕਈ ਚੱਲ ਗਈਆਂ, ਕਈ ਲੋਕ ਬਦਲ ਗਏ, ਕਈ ਸਿਆਸੀ ਆਗੂ ਬਣੇ, ਕਈ ਨਵੇਂ ਆ ਗਏ, ਪੁਰਾਣੇ ਚੱਲ ਗਏ, ਤੇ ਬੜੇ ਵਾਅਦੇ ਹੁੰਦੇ। ਤੁਹਾਨੂੰ ਨਹੀਂ ਲੱਗਦਾ ਕਿ ਇਹ ਵਾਅਦੇ ਸਿਰਫ ਸਿਆਸਤ ਤੱਕ ਸੀਮਿਤ ਰਹਿ ਜਾਂਦੇ ਨੇ?
ਕੋਈ ਸਾਡੇ ਪਾਸ ਆਉਂਦੇ ਜਿਹੜੇ ਉਹ ਵਾਅਦਾ ਕਰਕੇ ਮੁੜ ਜਾਂਦੇ, ਬਾਅਦ ਦੇ ਵਿੱਚ ਕੋਈ ਨਹੀਂ ਇੱਥੇ ਪਹੁੰਚਦਾ ਜੀ। ਅਤੇ ਜਿੱਦਾਂ ਹੈ ਉਸੇ ਤਰ੍ਹਾਂ ਚੱਲਦਾ ਆ। ਦਸ ਪੰਦਰਾਂ ਦਸ ਸਾਲ ਸਾਨੂੰ ਇੱਥੇ ਆਇਆ ਨੂੰ ਹੋ ਗਿਆ, ਕੋਈ ਇਹ ਨਹੀਂ ਹੈ।
ਜੇ ਅਸੀਂ ਸਰਕਾਰ ਦੀ ਗੱਲ ਕਰੀਏ, ਹੁਣ ਇਸ ਵਕਤ ਕੇਂਦਰ ਦੇ ਵਿੱਚ ਇੱਕ ਪਾਸੇ ਨਰਿੰਦਰ ਮੋਦੀ ਦਾ ਚਿਹਰਾ, ਦੂਜੇ ਪਾਸੇ ਰਾਹੁਲ ਗਾਂਧੀ ਦਾ ਚਿਹਰਾ ਆ, ਕੀ ਸੋਚਦੇ ਹੋ ਕਿਹੜਾ ਆਗੂ ਬਣ ਜਾਵੇ ਤੁਹਾਡਾ ਤੇ ਤੁਹਾਡੇ ਪਿੰਡ ਦੇ ਇਸ ਇਲਾਕੇ ਦਾ ਵਿਕਾਸ ਹੋ ਸਕਦਾ?
ਵਿਕਾਸ ਕਿਹਨੇ ਕਰਨਾ ਜੀ, ਬਹੁਤ ਔਖਾ।
ਜੀ।
ਕਿਉਂ ਜਿਹੜਾ ਆਉਂਦਾ ਉਹ ਕਹਿ ਕੇ ਚਲਾ ਜਾਂਦਾ, ਮੁੜ ਕੇ ਇੱਥੇ ਨਾ ਕੋਈ ਮੂੰਹ ਦਿਖਾਉਂਦਾ ਨਾ ਕੋਈ ਇਹ ਹੈ।
ਲੋਕਾਂ ਦੇ ਮੁੱਦੇ ਨਹੀਂ ਸੁਣੇ ਜਾਂਦੇ ਜਾਣੀ।
ਹਾਂਜੀ, ਕਿਸੇ ਦੀ ਕੋਈ ਗੱਲ ਨਹੀਂ ਸੁਣੀ ਜਾਂਦੀ ਜੀ।
ਬਾਬਾ ਜੀ, ਤੁਹਾਡੀ ਜੇ ਗੱਲ ਕਰੀਏ, ਤੁਹਾਡੇ ਤੋਂ ਪੁੱਛਣ ਦੀ ਕੋਸ਼ਿਸ਼ ਕਰੀਏ ਕਿ ਤੁਹਾਡੇ ਹਿਸਾਬ ਦੇ ਨਾਲ ਕਿਸ ਆਗੂ ਦੇ ਆਉਣ ਦੇ ਨਾਲ ਪੰਜਾਬ ਦਾ ਵਿਕਾਸ ਹੋ ਸਕਦਾ?
ਅਸੀਂ ਕਿਆ ਕਹਿ ਸਕਦੇ ਜੀ, ਆਹ ਸਾਡੀ ਜ਼ਿਆਦਾ ਸਮੱਸਿਆ ਸਾਡੀ ਸਤਲੁਜ ਦੀ ਹੈ।
ਜੀ।
ਬਈ ਸਾਡੇ ਨਾਲ ਜਿੰਨਿਆਂ ਨੇ ਵੀ ਵਾਅਦੇ ਕਰੇ, ਝੂਠੇ ਵਾਅਦੇ ਕਰਕੇ ਚਲੇ ਜਾਂਦੇ, ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ। ਜਾਂ ਇਲੈਕਸ਼ਨ ਆਉਂਦੇ ਆ ਤਾਂ ਸਾਰੇ ਆ ਆ ਕੇ ਤੁਹਾਡਾ ਅਸੀਂ ਆਹ ਕੰਮ ਕਰ ਦਿਆਂਗੇ, ਆਹ ਕਰ ਦਿਆਂਗੇ, ਬਾਅਦ ਦੇ ਵਿੱਚ ਸਾਨੂੰ ਕੌਡੀਆਂ ਦੇ ਭਾਅ ਨਹੀਂ ਪੁੱਛਦੇ।
ਬਾਅਦ ਵਿੱਚ ਕੋਈ ਆਵਾਜ਼ ਨਹੀਂ ਸੁਣੀ ਜਾਂਦੀ। ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬੱਲਮ ਸਿੰਘ ਹੈ ਜੀ।
ਜੀ, ਕਿੱਦਾਂ ਦੇਖਦੇ ਹੋ ਜੇ ਅਸੀਂ ਗੱਲ ਕਰੀਏ ਤਾਂ ਕਿੰਨੀ ਕੁ ਦਿੱਕਤ ਤੁਹਾਡੇ ਇਲਾਕੇ ਦੇ ਵਿੱਚ, ਤੁਸੀਂ ਇਲਾਕੇ ਦੇ ਵਿੱਚ ਵਿਚਰਦੇ ਰਹਿੰਦੇ ਹੋ, ਕਾਫੀ ਉਮਰ ਵੀ ਹੰਢਾਈ ਹੈ, ਕਿੱਦਾਂ ਦੇਖਦੇ ਹੋ ਇਸ ਇਲਾਕੇ ਦੇ ਵਿੱਚ ਕਿੰਨੀ ਸਮੱਸਿਆ ਹੈ?
ਸਾਨੂੰ ਤਾਂ ਬਹੁਤ ਦੇਰ ਹੋ ਗਈ ਇਸ ਟਾਈਮ ਨੂੰ ਦੇਖਦੇ ਨੂੰ, ਪੰਜਾਬ ਹੜ੍ਹ ਤੋਂ ਬਹੁਤ ਆਪਾਂ ਪ੍ਰਭਾਵਿਤ ਹੈ ਜੀ। ਹਰੇਕ ਹੀ ਜਿਹੜਾ ਲੀਡਰ ਆਉਂਦਾ ਜੀ, ਚੋਣਾਂ ਦੇ ਮੌਕੇ 'ਤੇ ਵਾਅਦੇ ਕਰ ਕਰਕੇ ਮੁੜ ਜਾਂਦੇ। ਬਾਕੀ ਕਹਿੰਦੇ ਤੁਸੀਂ ਹੜ੍ਹ ਦੀ ਗੱਲ ਛੱਡੋ, ਇਹਦੀ ਬੰਨ੍ਹ ਦੀ, ਤੁਸੀਂ ਹੋਰ ਕੰਮ ਦੱਸੋ, ਬੰਨ੍ਹ ਤੁਹਾਡਾ ਪਹਿਲ ਦੇ ਆਧਾਰ 'ਤੇ ਲੱਗ ਜਾਊਗਾ, ਪਰ ਬਾਅਦ ਸਾਨੂੰ ਕੋਈ ਨਹੀਂ ਪੁੱਛਦਾ।
ਅੱਛਾ, ਇਹ ਬੜੀ ਹੈਰਾਨੀ ਦੀ ਗੱਲ ਆ ਕਿ ਬੰਨ ਦਾ ਕਹਿ ਦਿੰਦੇ ਕਿ ਪਹਿਲ ਦੇ ਆਧਾਰ ਤੇ ਲੱਗ ਜੂਗਾ, ਬਾਕੀ ਦੱਸੋ, ਬਾਕੀ ਤਾਂ ਬਾਕੀ ਹੋਇਆ ਕੁਛ?
ਹਾਂ ਹਾਂ ਬਾਅਦ ਬਾਕੀ ਤੋਂ ਹਾਂ
ਬਾਕੀ ਉਸ ਤੋਂ ਚਲੋ ਬੰਨ ਦੀ ਆਪਾਂ ਗੱਲ ਸਾਈਡ ਤੇ ਰੱਖ ਲੈਂਦੇ, ਬਾਕੀ ਕੁਛ ਹੋਇਆ ਪਿੰਡ ਦੇ?
ਬਾਕੀ ਵੈਸੇ ਆ ਗਲੀਆਂ ਨਾਲੀਆਂ ਬਣ ਗਈਆਂ ਜੀ, ਆਹ ਸੜਕਾਂ ਦੀਆਂ, ਅਤੇ ਹੋਰ ਸਾਡਾ ਮੇਨ ਕੰਮ ਜੀ ਆਹ ਪੀਣ ਵਾਲਾ ਪਾਣੀ ਜੀ।
ਜੀ।
ਬਾਕੀ ਬਾਜ਼ਾਰ ਦਾ ਸਾਰਾ ਪਾਣੀ ਸਾਡੇ ਖੇਤਾਂ 'ਚ ਜੀ।
ਪੀਣ ਵਾਲੇ ਪੀਣ ਵਾਲੇ ਪਾਣੀ ਦੀ ਬੜੀ ਦਿੱਕਤ ਆ ਵੀ ਪਾਣੀ ਹੀ ਨਹੀਂ ਮਿਲਣ ਡਿਆ, ਕਿਉਂਕਿ ਪਹਿਲੀ ਚੀਜ਼ ਹੁੰਦੀ ਪਾਣੀ, ਮੁੱਢਲੀ ਚੀਜ਼ ਆ ਲੋਕਾਂ ਦੇ।
ਹਾਂ ਜ਼ਿਆਦਾ ਹਾਂਜੀ ਹਾਂਜੀ ਹਾਂਜੀ
ਜੇ ਰੁਜ਼ਗਾਰ ਆਪਾਂ ਜੇ ਅਸੀਂ ਗੱਲ ਕਰੀਏ ਤਾਂ ਜੀਵਨ ਬਸਰ ਕਰਨਾ ਤਾਂ ਪਹਿਲੀ ਮੁੱਢਲੀ ਚੀਜ਼ ਹੈ, ਤੇ ਇਹੀ ਨਹੀਂ ਹਾਲੇ ਤੱਕ ਮੁਹੱਈਆ ਕਰਵਾਇਆ ਜਾ ਰਿਹਾ।
ਹਾਂਜੀ ਹਾਂਜੀ।
ਕਿੰਨੇ ਸਮਾਂ ਹੋ ਗਿਆ ਆਜ਼ਾਦੀ ਨੂੰ, ਉਸ ਤੋਂ ਬਾਅਦ ਇਹ ਸਭ ਤੋਂ ਵੱਡੀ ਦਿੱਕਤ ਰਹੀ ਹੈ। ਕੀ ਮੰਗ ਕਰਦੇ ਹੋ ਤੁਸੀਂ?
ਸਾਡੀ ਇਹੀ ਮੰਗ ਹੈ ਜੀ, ਪਹਿਲੇ ਦੇ ਆਧਾਰ 'ਤੇ ਸਾਡਾ ਬੰਨ੍ਹ ਲੱਗਿਆ ਜਾਵੇ ਜੀ। ਸਾਡੀਆਂ ਜ਼ਮੀਨਾਂ ਹੜ੍ਹ ਗਈਆਂ ਜੀ, ਹੈਂ ਕਿੱਲਿਆਂ ਦੇ ਕਿੱਲੇ ਹੜ੍ਹ ਗਏ ਜੀ, ਅਤੇ ਬਰਸਾਤ ਨੂੰ ਸਾਨੂੰ ਬਹੁਤ ਦਿੱਕਤ ਜੀ ਡੰਗਰਾਂ ਦੀ, ਅਤੇ ਆਪਾਂ ਰਿਸ਼ਤੇਦਾਰਾਂ ਨੂੰ ਤੰਗ ਕਰੀਦਾ ਜੀ ਪੱਠਿਆਂ ਬਾਰੇ ਜੀ।
ਜੀ।
ਹਾਂਜੀ।
ਅ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਬਲਬੀਰ ਸਿੰਘ ਹੈ ਜੀ।
ਬਲਬੀਰ ਸਿੰਘ ਜੀ, ਅ, ਕਿੱਦਾਂ ਦੇਖਦੇ ਹੋ ਅ, ਇਲਾਕੇ ਦੀ ਗੱਲ ਜੇ ਕਰੀਏ ਤਾਂ ਕੀ ਦੇਖਦੇ ਹੋ ਇਸ ਇਲਾਕੇ ਦੇ ਵਿੱਚ ਕਿੰਨੀ ਕੁ ਸਮੱਸਿਆ ਹੈਗੀ ਆ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ, ਪਿੰਡਾਂ ਦੀਆਂ ਸੜਕਾਂ ਦਾ ਕੀ ਹਾਲ ਆ ਤੇ ਹੋਰ ਜੇ ਅ, ਇ- ਇਲਾਕੇ ਦੀ ਗੱਲ ਕਰੀਏ ਰੁਜ਼ਗਾਰ ਕਿਹੋ ਜਿਹਾ ਮਿਲ ਰਿਹਾ ਇੱਥੇ ਦੇ ਲੋਕਾਂ ਨੂੰ?
ਰੁਜ਼ਗਾਰ ਤਾਂ ਚਲੋ ਠੀਕ ਹੈ, ਤਾਂ ਹੁਣ ਇਸ ਵੇਲੇ ਹੁਣ ਬਹੁ- ਬਹੁਤੀ ਬਾਰਿਸ਼ ਪੈਣ ਕਰਕੇ ਜਿਹੜੇ ਫਸਲ ਹੈ ਤੀ ਉਹ ਵੀ ਜਾਂਦੀਆਂ ਲੱਗੀਆਂ ਜੀ। ਹੈ ਜੀ, ਇਹ ਮੇਨ ਮੁੱਦਾ ਇਹ ਸਤਲੁਜ ਕਰਕੇ ਹੀ ਹੈ। ਜੇ ਉਹਦਾ ਬੰਨ ਲੱਗ ਜਾਏ ਤਾਂ ਖਾਲੇ ਕੋਲੇ ਜਿਹੜੇ ਪਾਣੀ ਚੱਕ ਲੈਂਦੇ।
ਤੁਹਾਨੂੰ ਕੀ ਲੱਗਦਾ ਸਰਕਾਰਾਂ ਬਹੁਤ ਬਦਲ ਚੁੱਕੀਆਂ, ਕਾਂਗਰਸ ਦੀ ਕਦੀ ਅਕਾਲੀ ਦਲ ਦੀ, ਕਦੀ ਫੇਰ ਕਾਂਗਰਸ ਦੀ, ਫੇਰ ਅਕਾਲੀ ਦਲ ਦੀ, ਕਿਸਾਨਾਂ ਦੀ ਆਵਾਜ਼ ਸੁਣੀ ਜਾ ਰਹੀ ਹੈ? ਕਿਸਾਨਾਂ ਦਾ ਮੰਡੀਕਰਨ ਸਹੀ ਤਰੀਕੇ ਨਾਲ ਹੋ ਰਿਹਾ? ਕਿਸਾਨਾਂ ਨੂੰ ਫਸਲਾਂ ਦੇ ਭਾਅ ਪੂਰੇ ਮਿਲ ਰਹੇ ਆ?
ਮੌਕੇ 'ਤੇ ਤਾਂ ਦੇਖੋ ਜੀ ਸਾਰੇ ਕਹਿ ਕਹਿ ਦਿੰਦੇ ਵੀ ਤੁਹਾਨੂੰ ਪੂਰਾ ਮਿਲੂਗਾ, ਜੇ ਵੇਲੇ ਇਲੈਕਸ਼ਨ ਹੋ ਜਾਂਦੇ ਉਸ ਤੋਂ ਬਾਅਦ ਫਿਰ ਕੋਈ ਪੁ- ਪੁੱਛ ਮੰਗ ਤਾਂ ਹੁੰਦੀ ਹੀ ਨਹੀਂ।
ਅ, ਸਵਾਮੀਨਾਥਨ ਰਿਪੋਰਟ ਦੀ ਗੱਲ ਹਮੇਸ਼ਾ ਚੱਲਦੀ ਹੈ, ਸਵਾਮੀਨਾਥਨ ਰਿਪੋਰਟ ਹਲੇ ਤੱਕ ਲਾਗੂ ਨਹੀਂ ਹੋਈ, ਕਿਸਾਨਾਂ ਨੂੰ ਕਿੰਨੀਆਂ ਦਿੱਕਤਾਂ ਨੇ ਇਸ ਕਰਕੇ ਜੀ?
ਕਿਸਾਨਾਂ ਦਾ ਬਹੁਤ ਦਿੱਕਤਾਂ ਜੀ ਇਸ ਵੇਲੇ, ਅਤੇ ਸਾਡੇ ਯੂਰੀਆ ਵੀ ਖਾਦਾਂ ਵੀ ਮਹਿੰਗੀਆਂ ਹੋ ਗਈਆਂ ਜੀ। ਹਾਂਜੀ, ਬਾਕੀ ਸਾਡਾ ਫਸਲ ਦਾ ਭਾਅ ਨਹੀਂ ਸਹੀ ਲੱਗ ਰਿਹਾ ਜੀ। ਹਾਂਜੀ।
ਫਸਲ ਦਾ ਭਾਅ ਬੜੇ ਲੰਮੇ ਸਮੇਂ ਤੋਂ ਦਿੱਕਤ ਰਹੀ ਹੈ ਕਿ ਮੰਡੀਕਰਨ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਜਿਹਦੇ ਕਰਕੇ ਕਿਸਾਨਾਂ ਨੂੰ ਉਹਨਾਂ ਦਾ ਜਿੰਨਾ ਵੀ ਬਣਦਾ ਹੱਕ ਹੈ ਉਹ ਨਹੀਂ ਮਿਲ ਰਿਹਾ। ਤੁਸੀਂ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ, ਕਿਸਾਨਾਂ ਦੇ ਸਾਹਮਣੇ ਕਿੰਨੀਆਂ ਦਿੱਕਤਾਂ ਨੇ?
ਸਰ ਜੀ, ਬੇਨਤੀ ਹੈ ਵੀ ਇੱਕ ਪਾਸੇ ਤਾਂ ਸਾਨੂੰ ਕਹਿੰਦੇ ਵੀ ਤੁਹਾਨੂੰ ਕਿਸ ਵੀ ਕਿਸਾਨਾਂ ਨੂੰ ਮੰਡੀ ਦੇ ਵਿੱਚ ਭਾਅ ਵਧੀਆ ਮਿਲੂਗਾ ਜੀ। ਇਸ ਵਾਰ ਮੈਂ ਮੱਕੀ ਤੇਰ੍ਹਾਂ ਸੌ ਰੁਪਏ ਤੋਂ ਵੀ ਘੱਟ ਚੁਕਾਈ ਜੀ, ਅਤੇ ਕੁਛ ਫਸਲ ਅਸੀਂ ਗਿਆਰਾਂ ਸੌ ਰੁਪਏ ਕੁਇੰਟਲ ਦੇ ਹਿਸਾਬ ਨੂੰ ਵੀ ਚੁਕਾਈ। ਇੱਕ ਪਾਸੇ ਰੇਟ ਕਹਿੰਦੇ ਤੁਹਾਨੂੰ ਸਤਾਰਾਂ ਸੌ ਰੁਪਏ ਕੁਇੰਟਲ ਮਿਲੂਗਾ ਜੀ। ਪਿਛਲੇ ਸਾਲ ਪੰਦਰਾਂ ਸੌ ਦਾ ਰੌਲਾ ਪਾਇਆ ਤਾਂ ਕਹਿੰਦੇ ਦੋ ਸੌ ਰੁਪਇਆ ਵੱਧ ਕੇ ਮਿਲੂਗਾ, ਪਰ ਅਸੀਂ ਤਾਂ ਤੇਰ੍ਹਾਂ ਸੌ ਰੁਪਏ ਨੂੰ ਚੁਕਾਈ। ਅਸੀਂ ਕਿਆ ਕਹੀਏ, ਕੁਛ ਨਹੀਂ ਕਹਿ ਸਕਦੇ।
ਮੰਡੀਕਰਨ ਵੀ ਸਹੀ ਤਰੀਕੇ ਦੇ ਨਾਲ ਨਹੀਂ ਹੋ ਰਿਹਾ, ਇਹ ਵੀ ਦਿੱਕਤਾਂ ਨੇ। ਅ, ਕੀ ਨਾਮ ਜੀ ਤੁਹਾਡਾ?
ਸੁਰਜਣ ਸਿੰਘ ਜੀ।
ਅ, ਕਿੰਨੀ ਇਲਾਕੇ ਦੇ ਵਿੱਚ ਸਮੱਸਿਆਵਾਂ ਨੇ, ਵਿਕਾਸ ਹੋ ਰਿਹਾ ਪਿੰਡ ਦਾ ਤੁਹਾਡੇ ਦਾ?
ਬਸ ਇਹੀ ਹੋ ਰਿਹਾ ਜੀ, ਬੰਨ ਕਰਕੇ ਕਿਹਾ ਕਰਦੇ ਸਾਰੇ ਹੀ, ਹੋਰ ਕਿਆ ਜੀ, ਪਾਣੀ ਆ ਜਾਂਦਾ ਬਾ ਕਈ ਵਾਰ ਘੁੰਮ ਜਾਂਦਾ, ਡੰਗਰ ਖੜ੍ਹੇ ਪੂਛਾਂ ਮਾਰੀ ਜਾਂਦੇ, ਤਾਂ ਹੁਣ ਇਹੀ ਆ ਸਾਡੇ ਸਾਰੇ।
ਯਾਨੀ ਕਿ ਅ, ਸਭ ਤੋਂ ਵੱਡੀ ਸਮੱਸਿਆ ਇਹੀ ਹੈ ਕਿ ਬੰਨ ਬਣ ਜਾਵੇ ਤੇ ਕਿਸਾਨ ਜਿੰਨੀ ਵੀ ਫਸਲ ਦਾ ਨੁਕਸਾਨ ਹੁੰਦਾ ਉਹ ਬਚ ਜਾਵੇ।
ਹਾਂਜੀ, ਬਚ ਜਾਵੇ।
ਹਰ ਸਾਲ ਹਰ ਸਾਲ ਨੁਕਸਾਨ ਹੁੰਦਾ ਪਿਆ।
ਹਰ ਸਾਲ, ਹਾਂਜੀ।
ਅ, ਕੀ ਨਾਮ ਜੀ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਜੀ, ਕਿੱਦਾਂ ਦੇਖਦੇ ਹੋ, ਕਿੰਨੀਆਂ ਦਿੱਕਤਾਂ ਨੇ ਤੁਹਾਡੇ ਇਲਾਕੇ ਦੇ ਵਿੱਚ? ਲੋਕ ਸਭਾ ਚੋਣਾਂ ਸਿਰ ਤੇ ਨੇ, ਹੁਣ ਮੰਤਰੀ ਫੇਰ ਵਾਅਦੇ ਕਰਨਗੇ, ਆ ਸਿਆਸੀ ਆਗੂ ਫੇਰ ਵਾਅਦੇ ਕਰਨਗੇ, ਸਭ ਤੋਂ ਮੁੱਖ ਮੰਗ ਕੀ ਹੈ ਤੁਹਾਡੀ?
ਮੰਗ ਸਾਡੀ ਇਹੀ ਹੈ ਜੀ, ਇੱਕ ਤਾਂ ਸਾਡੇ ਪਾਣੀ ਦੀ ਨਿਕਾਸੀ ਕੋਈ ਨਹੀਂ ਇੱਥੇ, ਦੂਜੀ ਇਹ ਹੈ ਜੀ ਅੱਜ ਜਿਹੜੀ ਬੰਨ੍ਹ ਦੀ ਦਿੱਕਤ ਹੈ ਸਭ ਨਾਲੋਂ ਬੜੀ ਹੈ। ਹੁਣ ਤੁਸੀਂ ਲਾਓ ਜੀ ਅੱਗੇ ਹੁਣ ਸਾਰੀਆਂ ਗਰਮੀਆਂ ਇੱਦਾਂ ਚੱਲ ਜਾਣੀਆਂ ਜੀ, ਉਹ ਤੋਂ ਬਾਅਦ ਬਰਸਾਤਾਂ ਆਉਣੀਆਂ, ਹਰ ਇੱਕ ਸੰਸਦ ਮੈਂਬਰ ਜਾਂ ਐਮ ਐਲ ਏ ਜਾਂ ਕੋਈ ਵੀ ਐਮ ਪੀ ਆਉਣਗੇ, ਆ ਕੇ ਪਾਣੀ ਦੇਖਣਗੇ, ਬਾਅਦ ਤੋਂ ਬਾਅਦ ਕੋਈ ਨਹੀਂ ਜੀ ਸਾਨੂੰ ਪੁੱਛਦਾ।
ਤਸਵੀਰਾਂ ਕਰਾ ਕੇ ਮੁੜ ਜਾਣਗੇ।
ਹਾਂਜੀ ਹਾਂਜੀ।
ਜੀ, ਅ, ਕੀ ਮੰਗ ਕਰਦੇ ਹੋ, ਕਿਸ ਆਧਾਰ ਤੇ ਅ, ਲੋਕਾਂ ਨੂੰ ਕੀ ਅਪੀਲ ਕਰਦੇ ਹੋ, ਕਿਸ ਆਧਾਰ ਤੇ ਵੋਟਾਂ ਪਾਉਣ, ਕਿਉਂਕਿ ਹੁਣ ਫੇਰ ਚੋਣਾਂ ਆ ਗਈਆਂ ਸਿਰ ਤੇ, ਦੇਸ਼ ਦਾ ਇੱਕ ਨੁਮਾਇੰਦਾ ਚੁਣਿਆ ਜਾਣਾ, ਪ੍ਰਧਾਨ ਮੰਤਰੀ ਦੀ ਚੋਣ ਹੋਣੀ ਹੈ, ਤੁਹਾਡਾ ਕੀ ਇਰਾਦਾ ਵੀ ਕੀ ਲੋਕ ਸੋਚ ਕੇ ਵੋਟ ਪਾਉਣ?
ਲੋਕ ਇਹੀ ਸੋਚ ਕੇ ਵੋਟ ਪਾਉਣ ਜੀ, ਜਿਹੜਾ ਬੰਦਾ ਸਾਡੇ ਕੰਮ ਕਰਾ ਸਕਾ ਅਸੀਂ ਤਾਂ ਉਹਨੂੰ ਵੋਟ ਪਾਵਾਂਗੇ ਜੀ। ਜਿਹੜਾ ਸਾਡੇ ਨਾਲ ਪੱਕੇ ਵਾਅਦੇ ਕਰਕੇ ਜਾਊਗਾ ਉਹਨੂੰ ਵੋਟ ਪਾਵਾਂਗੇ, ਨਹੀਂ ਅਸੀਂ ਵੋਟ ਨਹੀਂ ਪਾਵਾਂਗੇ ਜੀ।
ਨਹੀਂ ਵੋਟ ਨਹੀਂ ਪਾਉਂਦੇ। ਕੀ ਨਾਮ ਜੀ ਤੁਹਾਡਾ?
ਮੇਰਾ ਨਾਂ ਈਸ਼ਰ ਸਿੰਘ ਹੈ ਜੀ।
ਕੀ ਕਰਦੇ ਹੋ ਤੁਸੀਂ?
ਮੈਂ ਇਸ ਟਾਈਮ ਪ੍ਰਾਈਵੇਟ ਜੋਬ ਕਰ ਰਿਹਾ ਜੀ।
ਪ੍ਰਾਈਵੇਟ ਜੌਬ ਕਰ ਰਹੇ ਹੋ। ਕਿੱਦਾਂ ਦੇਖਦੇ ਹੋ, ਕਿੰਨੀਆਂ ਨੌਜਵਾਨਾਂ ਦੇ ਸਾਹਮਣੇ ਕਿੰਨੀਆਂ ਦਿੱਕਤਾਂ ਨੇ, ਨੌਜਵਾਨਾਂ ਨੂੰ ਕੀ ਰੁਜ਼ਗਾਰ ਮਿਲ ਰਿਹਾ ਕਿ ਨਹੀਂ ਮਿਲ ਰਿਹਾ, ਜਾਂ ਨੌਜਵਾਨਾਂ ਦੇ ਲਈ ਜਿਹੜੇ ਪ੍ਰਬੰਧ ਹੋਣੇ ਚਾਹੀਦੇ ਹੋ ਰਹੇ ਨੇ, ਹੋ ਨਹੀਂ ਹੋ ਰਹੇ?
ਅੱਜ ਕੱਲ੍ਹ ਦੀ ਜਨਰੇਸ਼ਨ 'ਚ ਕੰਪੀਟੀਸ਼ਨ ਇੰਨਾ ਹੋ ਚੁੱਕਿਆ ਕਿ ਕੋਈ ਸਾਡੇ ਆਮ ਜਿਹਾ ਇਨਸਾਨ ਇੱਥੇ ਸੈੱਟ ਛੇਤੀ ਹੋ ਨਹੀਂ ਸਕਦਾ, ਕਿਉਂਕਿ ਵੱਡੇ ਲੋਕਾਂ ਦੇ ਜਿਹੜੇ ਵੱਡੇ ਲੀਡਰ ਹੈ ਜੀ, ਉਹਦੇ ਮੁੰਡੇ ਤਾਂ ਛੇਤੀ ਸੈੱਟ ਹੋ ਜਾਂਦੇ, ਪਰ ਸਾਨੂੰ ਮੌਕਾ ਨਹੀਂ ਮਿਲਦਾ ਕਿ ਅਸੀਂ ਪ੍ਰਾਈਵੇਟ ਜੋਬ ਕਰ ਰਹੇ, ਛੇ ਸੱਤ ਹਜ਼ਾਰ ਨਾਲ ਗੁਜ਼ਾਰਾ ਕਰ ਰਹੇ। ਕੋਈ ਵਿੱਚ ਮੁੰਡੇ ਅਜੇ ਹੈਗੇ ਜਿਹੜੇ ਕਿ ਡਰਾਈਵਰ ਬਣ ਗਏ, ਕੋਈ ਬਾਹਰ ਚੱਲ ਗਏ, ਲੇਕਿਨ ਸਾਡੇ ਇੱਥੇ ਨੌਕਰੀ ਦੀ ਬਹੁਤ ਦਿੱਕਤ ਹੈ ਜੀ ਪੰਜਾਬ 'ਚ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੈਂ ਤਾਂ ਪੰਜਾਬ ਸਰਕਾਰ ਤੋਂ ਹੀ ਮੰਗ ਕਰਦਾ ਕਿ ਆਪਣੇ ਪੰਜਾਬ 'ਚ ਕੋਈ ਇੰਡਸਟਰੀ ਲਾਓ, ਜਿਹਨਾਂ ਸਾਡੇ ਰੁਜ਼ਗਾਰਾਂ ਦਾ, ਬੇਰੁਜ਼ਗਾਰਾਂ ਦਾ ਰੁਜ਼ਗਾਰ ਮਿਲ ਸਕੇ ਅਤੇ ਆਪਣੇ ਕਮਾ ਜੀਵਨ ਨੂੰ ਸਫਲ ਬਣਾ ਸਕੇ।
ਜੇ ਅਸੀਂ ਗੱਲ ਕਰੀਏ ਕੇਂਦਰ ਦੇ ਵਿੱਚ ਹੁਣ ਚੋਣ ਹੋਣੀ ਹੈ, ਪ੍ਰਧਾਨ ਮੰਤਰੀ ਚੁਣਿਆ ਜਾਣਾ, ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜਾ ਪ੍ਰਧਾਨ ਮੰਤਰੀ ਹੋਵੇ ਜਿਹੜਾ ਨੌਜਵਾਨਾਂ ਦੀ ਆਵਾਜ਼ ਸੁਣੇ?
ਜੀ ਇਸ ਟਾਈਮ ਤਾਂ ਅਸੀਂ ਕੁਝ ਨਹੀਂ ਕਹਿ ਸਕਦੇ ਜੀ। ਪਿੱਛੇ ਕੈਪਟਨ ਅਮਰਿੰਦਰ ਨੇ ਸਰਕਾਰ ਨੇ ਵਾਅਦੇ ਕੀਤੇ ਸੀ ਕਿ ਤੁਹਾਨੂੰ ਹਰ ਇੱਕ ਘਰ 'ਚ ਇੱਕ ਨੂੰ ਨੌਕਰੀ ਦਿੱਤੀ ਜਾਊਗੀ, ਬੇਰੁਜ਼ਗਾਰਾਂ ਨੂੰ ਭੱਤਾ ਲੱਗੂਗਾ। ਇਹ ਹਾਲੇ ਤੱਕ ਕੋਈ ਨਹੀਂ ਹੈਗਾ।
ਹਰ ਵਾਰ ਵਾਅਦੇ ਹੁੰਦੇ ਨੇ, ਸਰਕਾਰਾਂ ਬਦਲ ਜਾਂਦੀਆਂ, ਫਿਰ ਨਵੀਆਂ ਆ ਜਾਂਦੀਆਂ। ਤੁਸੀਂ ਵੀ ਹੁਣ ਪ੍ਰਾਈਵੇਟ ਨੌਕਰੀ ਤੇ ਗੁਜ਼ਾਰਾ ਕਰ ਰਹੇ ਹੋ ਸੱਤ ਅੱਠ ਹਜ਼ਾਰ ਦੇ ਨਾਲ, ਅੱਜ ਦੇ ਸਮੇਂ ਦੇ ਵਿੱਚ ਕੁਝ ਨਹੀਂ ਬਣਦਾ। ਨੌਜਵਾਨਾਂ ਦੇ ਲਈ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੈਂ ਤਾਂ ਨੌਜਵਾਨ ਬੇ ਬੇਰੁਜ਼ਗਾਰ ਨੌਜਵਾਨਾਂ ਨੂੰ ਇਹੀ ਸਲਾਹ ਦਊਂਗਾ ਵੀ ਭਾਈ ਆਪਣੇ ਪੱਖ ਜਿਹੜਾ ਆਪਣਾ ਸਹੀ ਪੂਰੂਗੀ ਉਹਨੂੰ ਵੋਟ ਦੇਣੀ ਆ, ਨਹੀਂ ਤਾਂ ਤੁਸੀਂ ਆਪਣੀ ਵੋਟ ਮੈਂ ਮੈਨੂੰ ਰੱਖ ਸਕਦਾ।
ਜਾਣੀ ਕਿ ਵੋਟ ਦਾ ਇਸਤੇਮਾਲ ਉਹਨੂੰ ਦੇਖ ਕੇ ਕਰੋ ਵੀ ਜਿਹੜਾ ਤੁਹਾਡੇ ਹੱਕ ਦੀ ਆਵਾਜ਼ ਕਰੇਗਾ ਤੇ ਤੁਹਾਡੇ ਹੱਕ ਦੇ ਵਿੱਚ ਫੈਸਲੇ ਲਵੇਗਾ।
ਜਿਹੜਾ ਹੱਕ ਦੀ ਆਵਾਜ਼ ਸੁਣੇ, ਹੱਕ ਦੇ ਫੈਸਲਾ ਕਰੂੰਗਾ।
ਸੋ ਇਸ ਇਲਾਕੇ ਦੇ ਲੋਕਾਂ ਦਾ ਇਹੀ ਕਹਿਣਾ ਹੈ ਕਿ ਜਿੰਨਾ ਚਿਰ ਸਾਡੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈ ਕਿ ਬੰਨ੍ਹ ਨਹੀਂ ਬਣਦਾ ਇਲਾਕੇ ਦੇ ਵਿੱਚ, ਕਿਉਂਕਿ ਪਾਣੀ ਦੀ ਦਿੱਕਤ ਬਹੁਤ ਹੈ, ਪਾਣੀ ਪੀਣ ਵਾਲੇ ਦੀ ਵੀ ਦਿੱਕਤ ਬਹੁਤ ਹੈ, ਪਾਣੀ ਇੱਥੇ ਦੇ ਜਿਹੜਾ ਨਿਕਾਸੀ ਹੋਣੀ ਹੈ ਪਿੰਡਾਂ ਦੇ ਵਿੱਚ ਉਹਦੀ ਵੀ ਬੜੀ ਦਿੱਕਤ ਹੈ। ਸਭ ਤੋਂ ਵੱਡੀ ਦਿੱਕਤ ਆ ਕਿ ਬੰਨ੍ਹ ਨਹੀਂ ਬਣ ਰਿਹਾ, ਜਿਸ ਕਰਕੇ ਬਹੁਤ ਜ਼ਿਆਦਾ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਨੇ। ਲੋਕਾਂ ਦਾ ਸਾਰਿਆਂ ਨੂੰ ਇਹੀ ਅਪੀਲ ਕਰ ਰਹੇ ਨੇ ਕਿ ਜਿੰਨਾ ਚਿਰ ਸਾਡੀ ਆਵਾਜ਼ ਨਹੀਂ ਸੁਣੀ ਜਾਂਦੀ ਉਨਾ ਚਿਰ ਅਸੀਂ ਵੋਟ ਨਹੀਂ ਪਾਵਾਂਗੇ। ਦੇਖਣਾ ਹੋਵੇਗਾ ਕਿ ਸਿਆਸੀ ਆਗੂ ਜਿਹੜੇ ਇਹਨਾਂ ਦੇ ਨਾਲ ਚੋਣਾਂ ਤੋਂ ਪਹਿਲਾਂ ਵਾਅਦੇ ਕਰ ਜਾਂਦੇ ਨੇ, ਉਹ ਵਾਅਦੇ ਕਦੋਂ ਵਫਾ ਹੋਣਗੇ।